ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਤੇ ਗੱਜਣ ਹੁਣ ਆਪਾਂ ਵੀ ਨਵੇਂ ਨਵੇਂ ਵਲੌਗ ਲੈ ਕੇ ਆਇਆ ਕਰਾਂਗੇ। ਕਿਉਂ ਗੱਜਣ, ਹੱਸ ਕਿਉਂ ਪਿਆ ਦੱਸ?
ਉਦਾਂ ਹੀ ਯਾਰ।
ਤੇ ਅੱਜ ਆਪਾਂ ਚੱਲੇ ਆ ਬਹਿਰੀਨ ਨੂੰ, ਤੇ ਮੈਂ ਕਿਹਾ ਕਰੀਏ ਸ਼ੁਰੂਆਤ। ਤੇ ਅਜੇ ਅਸੀਂ ਨਵੇਂ ਨਵੇਂ ਵਲੌਗਰ ਆ, ਤੇ ਕੋਈ ਨਹੀਂ, ਚਲੋ ਠੀਕ ਆ ਜੀ, ਓਕੇ, ਅੱਗੇ ਕਰਦੇ ਗੱਲਬਾਤ। ਹੁਣ ਜੀ ਆਪਾਂ ਬਹਿਣ ਲੱਗੇ ਆ ਏਅਰ ਇੰਡੀਆ ਦੇ ਜਹਾਜ਼ ਦੇ ਵਿੱਚ। ਕਿਉਂ ਗੱਜਣਾ, ਕਿੱਦਾਂ ਗੱਜਣਾ, ਫਿੱਟ ਆ? ਕਰੇਗਾ ਕੰਮ ਪੂਰਾ?
ਦੇਖੋ।
ਇੱਧਰ ਨਾ ਚੱਲ ਜੀ, ਇੱਧਰ ਜਾਣਾ ਗਲਤ, ਕਿੱਧਰ ਇੱਧਰ ਨੂੰ ਤੁਰਿਆ ਜਾਂਦਾ, ਇੱਧਰ ਨੂੰ ਤੁਰ ਪਿਆ ਲੱਗਾ। ਹਾਂ, ਹੁਣ ਆਪਾਂ ਵੀ ਜਿੱਦਾਂ ਨਾ ਤੁਰਦੇ ਫਿਰਦਿਆਂ ਦੀ, ਮਤਲਬ ਕਿ ਸੈਰ ਸਪਾਟਾ ਕਰਦਿਆਂ ਦੀ ਤੁਹਾਨੂੰ ਵੀਡੀਓ ਬਣਾ ਕੇ ਪਾਇਆ ਕਰਾਂਗੇ ਵਲੌਗਾਂ ਰਾਹੀਂ। ਕਿੱਦਾਂ ਫਿਰ ਗੱਜਣਾ, ਕਿਹਦੇ ਕਿਹਦੇ ਵਲੌਗ ਵੇਖਣਾ ਹੁੰਦਾ? ਹੁਣ ਆਪਣੇ ਵੀ ਵਲੌਗ ਵੇਖਿਆ ਕਰਨਗੇ ਜੇ ਪਸੰਦ ਕਰਨਗੇ। ਹੈਂ?
ਇਹ ਪਹਿਲਾਂ ਆਪਣਾ ਵੇਖਾਂਗਾ ਮੈਂ।
ਅੱਛਾ, ਠੀਕ ਹੈ, ਠੀਕ ਹੈ। ਵਲੌਗਿੰਗ ਕਰਨੀ ਚਾਲੂ ਹੋਣਾ ਜੀ ਵੀ। ਚਲੋ ਦੱਸਿਓ ਕਿੱਦਾਂ ਦਾ ਹੁਣ ਤੁਸੀਂ, ਜੇ ਆਪਣੇ ਬੰਦੇ ਰਿਸਪੌਂਸ ਦੇਣਗੇ ਜਿੰਨੇ ਵੀ ਆ, ਤੇ ਫਿਰ ਉਸ ਹਿਸਾਬ ਨਾਲ ਕੰਮ ਚੱਲੂ।
ਚਲੋ ਉਹੀ ਗੱਲ ਹੈ।
ਕਿੱਦਾਂ ਗੱਜਣਾ ਫਿਰ, ਕੰਮ ਸੌਖਾ ਰਿਹਾ? ਇੱਕ ਤੰਗ ਤੇ ਨਹੀਂ ਕੀਤਾ ਉਹਨਾਂ ਆਉਣ ਲੱਗਿਆ?
ਨਹੀਂ, ਮੈਨੂੰ ਨਹੀਂ ਕੀਤਾ, ਤੁਹਾਡੀ ਵਾਹਵਾ ਪੁੱਛ ਗਿੱਛ ਹੋਈ ਹੈ।
ਨਹੀਂ, ਮੈਨੂੰ ਭਰਾਵਾ ਇੰਨਾ ਤੇ ਕੈਨੇਡਾ ਅਮਰੀਕਾ ਜਾਣ ਲੱਗਿਆ ਤੰਗ ਕੀਤਾ ਜਿੰਨਾ ਇਹਨਾਂ।
ਮੈਨੂੰ ਪਿਛਲੀ ਵਾਰ ਬਹੁਤ ਪੁੱਛਿਆ ਇਹਨਾਂ।
ਅੱਛਾ, ਉਹ ਕੀ ਕਹਿੰਦੇ ਵੀ ਬਹਿਰੀਨ ਕਿਉਂ ਚੱਲਿਆ?
ਹਾਂ, ਆਹੋ, ਉਹ ਪਾਸਪੋਰਟ ਲੈ ਕੇ ਮੇਰਾ ਫੜੇ ਨੂੰ ਜਾ ਕੇ ਕੈਨੇਡਾ ਵਾਲਾ ਵੀਜ਼ਾ ਚੈੱਕ ਕਰਦੇ ਫਿਰਨ ਵੀ ਇਹ ਕੈਨੇਡਾ ਇੱਧਰ ਕਿੱਧਰ ਚੱਲ ਪਿਆ,
ਯਾ ਅੱਛਾ ਅੱਛਾ, ਇਹ ਕੈਨੇਡਾ ਵਾਲਾ ਬੰਦਾ ਵੀ ਇੱਧਰ ਚੱਲਿਆ।
ਪਤਾ ਨਹੀਂ ਕੀ ਚੱਕਰ ਹੈ।
ਠੀਕ ਹੈ, ਠੀਕ
ਵਾਹਵਾ ਚਿਰ ਬਾਹਰ ਛੱਡਿਆ, ਬਾਅਦ ਚੋਂ ਦੇਤਾ ਪਾਸਪੋਰਟ ਮੇਰਾ।
ਠੀਕ ਹੈ। ਨਹੀਂ, ਮੈਨੂੰ ਵੀ ਇਦਾਂ ਕੀਤਾ ਇਹਨਾਂ ਨੇ, ਕਦੀ ਐ ਨੂੰ ਲੈ ਜਾਣ, ਕਦੀ ਪਰੇ ਨੂੰ ਲੈ ਜਾਣ, ਕਹਿੰਦੇ ਵੀ ਇਹ ਬਹਿਰੀਨ ਤੋਂ ਹੀ ਕਿੱਧਰ ਚੱਲਿਆ।
ਆਹੋ, ਉਹ ਵੀਜ਼ੇ ਨੂੰ ਰਗੜ ਰਗੜ ਕੇ ਵੇਖਣ ਨੂੰ ਕੈਨੇਡਾ ਵਾਲੇ ਵੀ ਇਹ ਨਕਲੀ ਹੈ।
ਠੀਕ ਹੈ, ਚਲੋ ਤੁਹਾਨੂੰ ਫਲਾਈਟ ਵਿਖਾ ਦਿੰਦੇ ਆ ਆਪਣੀ। ਇਹਦੇ ਵਿੱਚ ਚੱਲੇ ਆ। ਓਕੇ, ਹੁਣ ਪਹੁੰਚ ਕੇ ਜੇ ਤਾਂ ਰਾਹ 'ਚ ਰੋਟੀ ਪਾਣੀ ਮਿਲਿਆ ਵਧੀਆ ਜਹਾਜ਼ 'ਚ ਤਾਂ ਉਹ ਤੁਹਾਨੂੰ ਵਿਖਾਵਾਂਗੇ, ਨਹੀਂ ਫਿਰ ਉੱਤਰ ਕੇ ਵਿਖਾਉਂਦੇ ਆ ਕੀ ਬਣਦਾ।
ਅਸੀਂ ਜਾ ਕੇ ਖਾਵਾਂਗੇ ਖਜੂਰਾਂ।
ਠੀਕ ਆ, ਪਰ ਪਤਾ ਕੀ ਗੱਲ ਆ, ਆਪਣੇ ਭਰਾ ਜਿੰਨੇ ਵੀ ਚਾਹਣ ਵਾਲੇ ਆ ਮੇਰੇ ਤੇ ਗੱਜਣ ਦੇ, ਤੇ ਤੇਰੇ ਥੋੜੇ ਆ, ਥੋੜੇ ਕਿਉਂ ਮਾਮਾ ਵੇਖੀ, ਚਾਹਣ ਵਾਲੇ ਜਦੋਂ ਸਬਸਕ੍ਰਾਈਬ ਤੇ ਸ਼ੇਅਰ ਕੀਤਾ ਨਾ ਫਿਰ ਐਟਮ ਹੋਣੀ ਆ।
ਨਹੀਂ ਕਰਨਾ।
ਚਲੋ ਠੀਕ ਆ, ਫਿਰ ਜੇ ਤਾਂ ਰਾਹ 'ਚ ਕੋਈ ਰੋਟੀ ਪਾਣੀ ਵਧੀਆ ਦਿੱਤਾ ਤਾਂ ਤੁਹਾਨੂੰ ਵਿਖਾਵਾਂਗੇ, ਨਹੀਂ ਤਾਂ ਫਿਰ ਉੱਥੇ ਪਹੁੰਚ ਕੇ ਉੱਤਰ ਕੇ ਵਿਖਾਲਦੇ ਆ ਕੀ ਬਣਦਾ ਸਾਡੇ ਨਾਲ। Okay, bye. ਹਾਂਜੀ, ਹੁਣ ਨਾ ਮੈਂ ਤੁਹਾਨੂੰ ਕਿਹਾ ਵੀ ਆਪਾਂ ਨਾ ਪਲੇਨ ਦੇ ਵਿੱਚ ਜਾ ਕੇ ਦੱਸਾਂ ਕੀ ਕੀ ਮਿਲਦਾ ਸਾਨੂੰ, ਤੇ ਆਹ ਕੁਛ ਮਿਲਿਆ ਵਾ,
ਨਹੀਂ, ਇਹ ਤਾਂ
ਇੱਕ ਬਿਸਕੁਟ ਆ, ਮੱਕੀ ਦੇ ਦਾਣੇ ਤੇ ਪਾਣੀ।
ਮੈਨੂੰ ਇੱਕ ਬਿਸਕੁਟ।
ਓਕੇ, ਅੱਗੇ ਕੁਛ ਮਿਲਦਾ ਤੁਹਾਨੂੰ ਦੱਸ।
बाहर का मौसम खराब है। सभी अतिथियों से निवेदन।
ਉਹ ਚੱਲੇ ਰਵਾਨਾ, ਚੜ ਗਿਆ ਫਿਰ ਗੱਜਣਾ।
ਪਹੁੰਚ ਗਏ ਜੀ।
ਉੱਡ ਗਏ।
ਤੇ ਕੰਨ ਗੁੰਮ, ਕੰਨ ਕਿੱਦਾਂ ਗੁੰਮ ਹੁੰਦੇ ਸੀ, ਚੱਪੇ ਆ ਗਏ।
ਹੈਂ, ਚੱਪਿਆ ਗਿਆ। ਉੱਧਰੋਂ ਵਿਖਾਲਦੇ ਆ ਤੁਹਾਨੂੰ ਥੋੜਾ ਜਿਹਾ ਨਾ ਦਿੱਲੀ ਦਾ ਸੀਨ। ਆਹ ਦਿੱਲੀ ਆ। ਰਹਿਣਾ ਦਿੱਲੀ ਸੋਹਣੀ ਲੱਗਦੀ ਹੋਵੇ।
ਤੇਰੀ ਵਧੀਆ ਹੁਣ ਤੇ
ਹੈਂ, ਠੀਕ ਆ। ਹੁਣ ਤਾਂ ਸੋਹਣੀ ਲੱਗਣੀ ਆ, ਸੋਹਣੀ ਲੱਗਣੀ ਆ।
ਹੁਣ ਦੀਵਾਲੀ ਬਣੀ
ਕਿ ਦੋਵਾਂ ਕਿੱਦਣ ਆ ਜਾਣਾ ਆਪਾਂ?
ਪਰਸੋਂ।
ਪਰਸੋਂ ਆ ਜਾਣਾ। ਉਦਾਂ ਜਦੋਂ ਲੌਂਗ ਟਾਈਮ ਲਈ ਜਾਈਦਾ ਵਾ ਉਦੋਂ ਨਹੀਂ ਫਿਰ। ਚਲੋ ਠੀਕ ਆ ਜੀ, ਮਿਲਦੇ ਬਹਿਰੀਨ ਫਿਰ। ਤੇ ਗੱਜਨ ਸੇਠ ਵੇਖ ਕੀ ਆਇਆ ਵਾ, ਖੋਲ ਇਹਨੂੰ।
ਇੱਕ ਦਿੱਤੀ ਸਾਨੂੰ ਰੋਟੀ,
ਆਹ ਰੋਟੀਆਂ ਦੇਤੀਆਂ ਹਨਾ।
ਹੋਰ ਵੇਖਾਂ ਹੁਣ
ਉਹ ਹੋਰ ਵੇ ਥੱਲੇ ਕੀ ਆਇਆ ਈ।
ਰੋਟੀ ਪਰੇ ਰੱਖ ਲਾਂ।
ਆਏ ਹਾਏ,
ਦਾਲ ਚੌਲ, ਦਾਲ ਚੌਲ।
ਹੈਂ, ਦਾਲ ਚੌਲ। ਇਹ ਤੁਹਾਨੂੰ ਦੱਸਿਆ ਜੀ, ਆਪਾਂ ਵਿਖਾਵਾਂਗੇ ਵੀ ਕੀ ਆਉਂਦਾ ਵਾ
ਇਹ ਨਾਨ ਵੈਜ ਦਾਲ ਚੌਲ ਦੇਈ ਜਾਂਦਾ ਨੂੰ।
ਵਿੱਚ। ਬਿਰਿਆਨੀ ਹੋਣੀ ਆ।
ਨਾਨ ਵੈਜ ਸਾਲੀ ਦਾਲ ਕਿਹੜੀ ਆ ਗਈ ਨਾਨ ਵੈਜ? ਐ ਸੰਧੂ ਸਾਹਿਬ, ਮੈਂ ਆਹ ਦਾਲ ਹੀ ਆ ਤੇਰੇ ਸਾਹਮਣੇ ਹੀ ਆ।
ਨਹੀਂ, ਦਾਲ ਨਹੀਂ ਹੋਣੀ, ਕੋਈ ਹੋਣਾ ਵਾ ਵਿੱਚ। ਹਾਂਜੀ, ਆ ਵੀ ਆਪਣੇ ਨਾਲ ਵੀ ਆ। ਕੀ ਆ ਤੁਹਾਡੇ ਕੋਲ? ਕੀ ਨੌਨ ਵੈਜ ਹੈਂ?
ਨਾਨ ਵੈਜ ਭਾਜੀ।
ਹਾਂ, ਆਪਣੇ ਆ ਸਿੰਘ ਸਾਹਿਬ ਸਰਵ ਕਰਨ ਦੇ ਆ ਸਾਰਿਆਂ ਨੂੰ। ਗੁੱਡ। ਹਾਂ, ਖੋਲ ਦੇ, ਖੋਲ ਦੇ, ਖੋਲ ਦੇ ਭਲਵਾਨਾ ਇਹਨੂੰ ਸੇਮ।
ਸਾਨੂੰ ਨਾਨ ਵੈਜ, ਵੈਜ ਸੈਲਡ,
ਇਹ ਕੀ ਆ? ਸੈਲਡ। ਇਹ ਕੀ ਆ? ਕੇਕ। ਇਹਨੂੰ ਕਰ।
sweet dish.
Cake ਆ ਗਿਆ ਇਹ ਚ।
ਆ ਦਹੀਂ ਲੱਸੀ ਹੋਣੇ ਹੋਰ ਇੱਥੇ ਦੀ। Veg salad,
ਇਹ ਕੀ ਆ? ਸੈਲਡ। ਇਹ ਕੀ ਆ? ਕੇਕ। ਇਹਨੂੰ ਕਰ।
sweet dish.
Cake ਆ ਗਿਆ ਇਹ ਚ।
ਆ ਦਹੀਂ ਲੱਸੀ ਹੋਣੇ ਹੋਰ ਇੱਥੇ ਦੀ।
ਹਾਂ, ਕਰ ਲਾ ਸੈੱਟ, ਕਰ ਲਾ, ਕਰ ਲਾ। ਪਹੁੰਚ ਗਏ ਵੀ ਅਸੀਂ ਬਹਿਰੀਨ। ਤੇ ਕਿੱਦਾਂ, ਨਹੀਂ ਠੀਕ ਰਿਹਾ ਸਫ਼ਰ?
ਕਾਕੇ ਪਹੁੰਚ ਗਏ ਬਹਿਰੀਨ। ਬਹੁਤ ਵਧੀਆ।
ਠੀਕ ਹੈ, ਠੀਕ ਆ। ਆ ਗਏ ਭਲਵਾਨ ਆਪਾਂ ਨੂੰ ਲੈਣ ਸ਼ੇਰ।
ਸੇ ਭਰਾ ਜੀ, ਹੋਰ ਕੀ ਹਾਲ ਹੈ? ਠੀਕ ਠਾਕ ਜੀ?
ਲੈਣ ਤਾਂ ਨਹੀਂ ਆਏ ਕਿਤੇ?
ਨਹੀਂ ਨਹੀਂ ਭਾਈ, ਸਾਡੇ ਵੀ ਲੱਗੇ ਵੀਜ਼ੇ ਲੱਗੇ ਸਾਡੇ ਵੀ।
ਆ ਨਹੀਂ, ਉਦਾਂ ਹੀ ਆਦ ਭੁਲੇਖਾ ਲੱਗ ਗਿਆ, ਗਲਤੀ ਨੂੰ ਭੁਲੇਖਾ ਲੱਗ ਗਿਆ। ਕਹਿੰਦੇ ਆ ਸਾਡੇ ਵੀਜ਼ੇ ਲੱਗੇ ਆ। ਸਾਨੂੰ ਕੌਣ ਲੈਣ ਆਇਆ ਫਿਰ?
ਵਧੀਆ ਵਧੀਆ ਭਾਈ।
ਕੋਈ ਨਹੀਂ, ਅਜੇ ਦੱਸਦੇ ਆ ਕੌਣ ਲੈਣ ਆਉਂਦਾ। ਓਕੇ।
ਭਾਈ ਆਓ ਤੁਸੀਂ ਵੀ ਇੱਧਰ ਆਓ, ਆਇਓ ਸਾਰੇ ਜਣੇ।
ਵਲੌਗ ਚੱਲ ਪਹਿਲੇ ਵਲੌਗ ਤੇ ਆਉਂਦੇ। ਸਹੀ ਗੱਲ।
ਆ ਆ ਏਅਰਪੋਰਟ ਦੇ ਬਾਹਰ ਬਹੁਤ ਸਾਫ ਸੁਥਰਾ ਤੇ ਕਲੀਨ ਏਅਰਪੋਰਟ ਆ। ਹਵਾ ਬੜੀ ਠੰਡੀ ਠੰਡੀ ਆਈ ਆ, ਮੌਸਮ ਬਹੁਤ ਸੋਹਣਾ ਇੱਥੇ। ਗੱਜਣ, ਕਿੱਦਾਂ, ਕੀ ਕਹੇਗਾ ਮੌਸਮ ਬਾਰੇ, ਦੱਸ।
ਬਹੁਤ ਵਧੀਆ ਮੌਸਮ।
ਹਾਂ।
ਮੌਸਮ ਬਹੁਤ ਵਧੀਆ।
ਬਹੁਤ ਵਧੀਆ ਮੌਸਮ ਆ, ਸਫਾਈ ਬਹੁਤ ਆ ਏਅਰਪੋਰਟ ਤੇ, ਕੋਈ ਏਡੀ ਉਹ ਨਹੀਂ ਆ, ਬਹੁਤੀ ਟ੍ਰੈਫਿਕ ਨਹੀਂ ਆ। ਆਹ ਆਪਣੇ ਜਾਂਦੇ ਬੈਗ, ਆਪਣੇ ਭਰਾ ਲਈ ਜਾਂਦੇ ਆ ਪੈਨੀ ਵੀਰ ਹੋਣੀ। ਹੁਣ ਤੁਹਾਨੂੰ ਵਿਖਾ ਦਈਏ ਆ ਕੀ ਆ ਪੈਨੀ ਵੀਰ?
ਬਹਿਰੀਨ, ਬਹਿਰੀਨ ਭਾਜੀ।
ਬਹਿਰੀਨ ਦਾ ਸ਼ਹਿਰ ਵੀ ਆ ਨਾ ਬਹਿਰੀਨ ਹੀ?
ਮਨਾਮਾ ਸ਼ਹਿਰ, ਮਨਾਮਾ, ਮੇਨ ਮਨਾਮਾ ਸ਼ਹਿਰ ਹੈ ਭਾਜੀ।
ਮਨਾਮਾ ਸ਼ਹਿਰ ਆ। ਇਹਨਾਂ ਦਾ ਨੈਸ਼ਨਲ ਡੇ ਆ, ਨੈਸ਼ਨਲ ਡੇ ਆ ਕੱਲ।
ਹਾਂਜੀ, ਟੁਮਾਰੋ, ਹਾਂਜੀ, 16 ਤਰੀਕ।
ਤੇ ਕੱਲ ਦਾ ਫੁੱਲ ਇੱਥੇ ਇਹਨਾਂ ਨੇ ਲਾਈਟਾਂ ਲੂਟਾਂ ਲਾਈਆਂ ਵਾ। ਮੈਂ ਕਿਹਾ ਚਲੋ ਰੌਣਕ ਤੁਹਾਨੂੰ ਵੀ ਵਿਖਾ ਦਈਏ ਸਾਰਿਆਂ ਨੂੰ।
ਮੈਚ ਦਾ ਵੀ ਦੱਸ ਦੇ ਭਾਜੀ ਆਪਾਂ ਕੱਲ ਨੂੰ ਖੇਡ।
ਸਤਿ ਸ੍ਰੀ ਅਕਾਲ ਜੀ, ਮੈਂ shanker sandhwan.
ਸਤਿ ਸ਼੍ਰੀ ਅਕਾਲ ਜੀ, ਮੈਂ ਗੱਜਣ ਡੇਰਾ ਬਾਬਾ ਨਾਨਕ।
ਆਪਣੇ ਵੱਲੋਂ ਬੇਨਤੀ ਕਿ 1 ਜਨਵਰੀ ਨੂੰ 2024 ਨੂੰ ਬਹੁਤ ਹੀ ਵਧੀਆ ਕਬੱਡੀ ਦਾ ਕੱਪ ਕਰਵਾਇਆ ਜਾ ਰਿਹਾ ਪਿੰਡ ਡੇਰੀਵਾਲ, ਅੰਮ੍ਰਿਤਸਰ ਜ਼ਿਲ੍ਹਾ, ਤੇ ਚਾਰ ਕਲੱਬਾਂ ਜਿੱਥੇ ਭਾਗ ਲੈ ਰਹੀਆਂ ਵਾ, ਤੇ ਜਿਹਦਾ ਫਸਟ ਪ੍ਰਾਈਜ਼ ਲੱਖ ਤੇ ਸੈਕਿੰਡ 75,000। ਸਾਰਾ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ। ਧੰਨਵਾਦ। ਆਪਾਂ ਵੀ ਪਹੁੰਚ ਰਹੇ ਹਾਂ।